ਬਸ ਇਹੀ ਚਾਹੁੰਦੇ ਹਾਂ ਕਿ ਕੋਈ ਗਰੀਬ ਰੋਏ ਨਾ, ਕੋਈ ਲੁੱਟ ਖੋਹ ਨਾ ਹੋਏ ਔਰ ਹਰ ਕੋਈ ਆਪਣਾ ਸੁਖੀ ਰਹੇ ਔਰ ਜੋ ਵੀ ਆਏ ਅੱਛਾ ਹੈ। ਬਸ ਕੁਛ ਕਹਿੰਦੇ ਕਿ ਕੋਈ ਨਵਾਂ ਬਦਲਾਵ ਦੇਖਣ ਵਾਸਤੇ ਲੋਕਾਂ ਨੇ ਥੋੜ੍ਹਾ ਜਿਹਾ ਭਟਕ ਗਏ ਸੀ। ਅੱਜ ਮੈਂ ਮੰਨੋਗੇ, ਮੈਂ ਆਪਣੇ ਘਰ ਦੇ ਵਿੱਚ ਪੈਸੇ ਨਹੀਂ ਰੱਖ ਸਕਦੀ, ਮੈਂ ਆਪਣਾ ਘਰ ਛੋੜ ਕੇ ਕਿਤੇ ਜਾ ਨਹੀਂ ਸਕਦੀ ਕਿ ਹਾਏ ਕੁਛ ਹੋ ਨਾ ਜਾਏ, ਚੋਰੀ ਨਾ ਹੋ ਜਾਏ, ਕੁਛ ਲੁੱਟ ਖੋਹ ਨਾ ਹੋ ਜਾਏ। ਸੋਨੇ ਦੀ ਵਾਲੀਆਂ ਤੱਕ ਉਤਾਰ ਕੇ ਰੱਖੀਆਂ ਹੋਈਆਂ ਨੇ, ਹੱਥਾਂ ਕੰਨਾਂ 'ਚ ਕੁਛ ਵੀ ਨਹੀਂ ਪਾ ਸਕਦੇ ਕਿ ਸਾਨੂੰ ਕੋਈ ਨਾ ਕੋਈ ਪਕੜ ਕੇ ਸਾਡੇ ਉਤਾਰ ਨਾ ਲਵੇ।
ਅੱਗੇ ਤਾਂ ਇਹ ਬੜੀਆਂ ਗੱਲਾਂ ਮਾਰਿਆ ਕਰਦੀ ਸੀ ਆ ਕੇ ਜੀ ਵੀ ਐਮਐਲਏ ਤੋਂ ਬਿਨਾਂ ਤਾਂ ਉਰੇ ਕੁਝ ਹੋ ਨਹੀਂ ਸਕਦਾ ਜੀ। ਤੇ ਇਹ ਜਿਹੜੀਆਂ ਚੋਰੀਆਂ ਡਾਕੇ ਜਿੰਨੇ ਵੀ ਕੁਝ ਹੋ ਰਿਹਾ, ਕਰਪਸ਼ਨ ਹੋ ਰਹੀ ਆ, ਇਟ ਮੀਨ ਫਿਰ ਐਮਐਲਏ ਦੀ ਮਰਜ਼ੀ ਨਾਲ ਹੀ ਹੋ ਰਿਹਾ ਨਾ ਸਾਰਾ ਕੁਝ। ਉਹ ਰਾਜਪੁਰੇ ਦੇ ਲੋਕ ਬੜੇ ਅੱਛੇ ਲੋਕ ਆ, ਜੇ ਇਹ ਵਿਚਾਰੇ ਤੁਹਾਡੇ ਟਰੈਪ 'ਚ ਆ ਗਏ, ਤੁਹਾਡੀਆਂ ਗੱਲਾਂ 'ਚ ਆ ਗਏ, ਤਾਂ ਤੁਸੀਂ ਬਦਲਾ ਕਿਉਂ ਲੈ ਰਹੇ ਇਹਨਾਂ ਤੋਂ?
ਕੰਬੋਜ ਸਾਹਿਬ, ਦੀਵਾਲੀ ਤੋਂ ਪਹਿਲਾਂ ਤੁਸੀਂ ਖੁੱਲਾ ਚੈਲੰਜ ਕਰਕੇ ਗਏ ਸੀ ਕਿ ਇਸ ਵਾਰ ਲਾ ਕੇ ਦਿਖਾਓ ਪਟਾਕੇ। ਤੁਸੀਂ ਖਬਰਾਂ ਦੇਖ ਲਈਆਂ ਹੋਣੀਆਂ, ਕਿਆ ਕਹਿਣਾ ਚਾਹੋਗੇ ਇਸ ਬਾਰੇ?
ਰੱਬ ਦਾ ਨੂੰ ਵੀ ਯਾਦ ਰੱਖੋ ਮਾੜਾ ਮੋਟਾ। ਮੈਂ ਤੁਹਾਨੂੰ ਦੱਸਾਂ, ਇਹ ਇੱਥੇ ਹੀ ਭੁਗਤਣਾ ਪੈਣਾ। ਮੈਂ ਤੁਹਾਨੂੰ ਦੱਸਦਾ, ਭੁਲੇਖੇ 'ਚ ਨਾ ਰਹੀਓ। ਮੈਂ ਤੁਹਾਨੂੰ ਦੱਸਾਂ, ਬੜੇ ਹਾਲਾਤ ਦੇਖੇ ਆ, ਉਤਰਾਅ ਚੜ੍ਹਾਅ ਦੇਖੇ, ਤੁਸੀਂ ਤਾਂ ਦੇਖਿਆ ਹੀ ਕੁਛ ਨਹੀਂ ਹੈ। ਤੁਸੀਂ ਲੋਕਾਂ ਨੂੰ ਦਾਬੇ ਮਾਰਦੇ ਫਿਰਦੇ ਹੋ ਤੁਸੀਂ। ਮੈਂ ਤਾਂ ਪਿਛਲੇ 2 ਸਾਲ ਤੋਂ ਕਿਤੇ ਮੋਨੂ ਨੂੰ ਕਿਤੇ ਮੀਟਿੰਗ 'ਚ ਦੇਖਿਆ ਨਹੀਂ ਸੀ ਆਏ ਨੂੰ। ਮੇਰੇ ਤੋਂ ਤਾਂ ਉਹ 2 ਸਾਲ ਦਾ ਹੀ ਗਿਆ ਹੋਇਆ ਸੀਗਾ ਉਹ। ਪਹਿਲਾਂ ਵੀ ਇੱਕ ਉਹ ਸੋਨੂ ਸੀਗਾ ਆਇਆ ਹੈ ਜੀ, ਹੁਣ ਸੋਨੂ ਤੋਂ ਲੋਕਾਂ ਨੇ ਖਹਿੜਾ ਛਡਾਇਆ, ਉਹ ਮੋਨੂ ਆ ਗਿਆ। ਮੈਂ ਤੁਹਾਨੂੰ ਦੱਸਾਂ, ਇਹ ਤਾਂ ਇਹੀ ਕੰਮ ਚੱਲੀ ਜਾਣਾ ਸੋਨੂ ਮੋਨੂ ਦੇ ਆਲੇ ਦੁਆਲੇ ਹੈ ਜੀ। ਤੇ ਲੋਕਾਂ ਦਾ ਸਾਡਾ ਇੰਨਾ ਵਧੀਆ ਪ੍ਰਧਾਨ ਆ ਔਰ ਕਮੇਟੀ ਦਾ ਜਿਹੜਾ ਸਾਰੇ ਕੌਂਸਲਰ ਉਹਦੇ ਨਾਲ ਆ, ਯੂਨਾਈਟ ਆ, don't worry.
Punjab ਦੇ ਵਿੱਚ ਕਰੀਬ 2 ਸਾਲ ਪਹਿਲਾਂ ਜਿੱਤ ਦਾ ਜਸ਼ਨ ਮਨਾਉਣ ਵਾਲੀ ਆਮ ਆਦਮੀ ਪਾਰਟੀ ਅੱਜ ਟੁੱਟਦੀ ਹੋਈ ਨਜ਼ਰ ਆ ਰਹੀ ਹੈ। ਰਾਜਪੁਰਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ ਨੇ ਅੱਜ ਪਾਰਟੀ ਨੂੰ ਝਟਕਾ ਦੇ ਕੇ congress ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਇਸ ਤੋਂ ਇਲਾਵਾ ਜੇਕਰ bjp ਪਾਰਟੀ ਦੀ ਗੱਲ ਕੀਤੀ ਜਾਵੇ ਤਾਂ bjp ਪਾਰਟੀ ਦੇ ਵਿੱਚ ਕੁਝ ਆਗੂ ਜਿਹੜੇ ਨੇ ਅੱਜ congress ਦੇ ਵਿੱਚ ਸ਼ਾਮਿਲ ਹੋਏ ਨੇ। ਦੋਹਾਂ ਪਾਰਟੀਆਂ ਦੇ ਆਗੂ ਤੇ ਵਰਕਰ ਜਿਹੜੇ ਨੇ ਉਹ ਸਾਬਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਦੀ ਅਗਵਾਈ ਦੇ ਵਿੱਚ congress ਦਾ ਪੱਲਾ ਫੜਦੇ ਨੇ, ਜਿਸ ਤੋਂ ਬਾਅਦ congress ਨੂੰ ਜਿੱਥੇ ਵੱਡਾ ਬਲ ਮਿਲਿਆ, ਉੱਥੇ ਹੀ ਦੋਹਾਂ ਪਾਰਟੀਆਂ ਨੂੰ ਰਾਜਪੁਰਾ ਦੇ ਵਿੱਚ ਵੱਡਾ ਝਟਕਾ ਲੱਗਦਾ ਹੈ। ਤਾਂ congress ਪਾਰਟੀ ਦਾ ਪੱਲਾ ਫੜਨ ਵਾਲੇ ਵਰਕਰਾਂ ਅਤੇ ਆਗੂਆਂ ਨੇ ਮੀਡੀਆ ਦੇ ਅੱਗੇ ਬੋਲਦੇ ਹੋਏ ਦੋਹਾਂ ਪਾਰਟੀਆਂ ਬਾਰੇ ਕੀ ਵੱਡੇ ਖੁਲਾਸੇ ਕੀਤੇ ਨੇ, ਕੀ ਕੀ ਤੰਜ ਕਸੇ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਤੁਸੀਂ ਆਮ ਆਦਮੀ ਪਾਰਟੀ ਛੱਡ ਕੇ congress 'ਚ ਸ਼ਾਮਿਲ ਹੋ ਰਹੇ ਹੋ, ਕਿਆ ਕਹਿਣਾ ਚਾਹੋਗੇ?
ਹਾਂਜੀ, ਬਹੁਤ ਅੱਛਾ ਲੱਗਿਆ ਇਹਨਾਂ ਦੀ ਸਾਰਾ ਕੁਝ ਸੁਣ ਕੇ। ਬਸ ਇਹੀ ਚਾਹੁੰਦੇ ਕਿ ਕੋਈ ਗਰੀਬ ਰੋਏ ਨਾ, ਕੋਈ ਲੁੱਟ ਖੋਹ ਨਾ ਹੋਏ ਔਰ ਹਰ ਕੋਈ ਆਪਣਾ ਸੁਖੀ ਰਹੇ ਔਰ ਜੋ ਵੀ ਆਏ ਅੱਛਾ ਹੈ, ਬਸ ਉਹ ਅੱਛਾ ਹੋਏ ਬਸ।
ਮੌਜੂਦਾ ਸਰਕਾਰ ਹੈ, ਮੌਜੂਦਾ ਐਮਐਲਏ ਹੈ, ਉਹਨਾਂ ਨੂੰ ਛੱਡ ਕੇ ਦੂਜੀ ਪਾਰਟੀ ਚ ਆ ਰਹੇ ਹੋ, ਹਾਲੇ 3 ਸਾਲ ਪਏ ਆ, ਇੰਨੇ ਕਿੰਨੇ ਕੁ ਦੁਖੀ ਹੋ ਗਏ?
ਅਸੀਂ ਤਾਂ ਪਹਿਲੇ ਵੀ ਇਹਨਾਂ ਦੇ ਨਾਲ ਹੀ ਜੁੜੇ ਹੋਏ ਸੀ, ਮੇਰੇ ਭਈਆ ਹੈਗੇ ਹੈਪੀ ਸੰਮੀ, ਅਸੀਂ ਪਹਿਲੇ ਵੀ ਇਹਨਾਂ ਦੇ ਨਾਲ ਹੀ ਜੁੜੇ ਹੋਏ ਸੀ। ਬਸ ਕੁਝ ਕਹਿੰਦੇ ਕਿ ਕੋਈ ਨਵਾਂ ਬਦਲਾਵ ਦੇਖਣ ਵਾਸਤੇ ਲੋਕਾਂ ਨੇ ਥੋੜ੍ਹਾ ਜਿਹਾ ਭਟਕ ਗਏ ਸੀ ਤੇ ਉਹਨਾਂ ਦੇ ਆਮ ਜਨਤਾ ਪਾਰਟੀ ਚਲੇ ਗਏ ਹੈ। ਲੇਕਿਨ ਫਿਰ ਅੱਜ ਵੀ ਉਹਨਾਂ ਦੇ ਨਾਲ ਖੜ੍ਹੇ ਹਾਂ, ਕੱਲ੍ਹ ਵੀ ਇਹਨਾਂ ਦੇ ਨਾਲ ਹੀ ਖੜ੍ਹੇ ਹਾਂ।
ਮਤਲਬ ਤੁਸੀਂ ਕਹਿੰਦੇ ਹੋ ਕਿ ਲੋਕੀ ਬਹੁਤ ਪਰੇਸ਼ਾਨ ਆ ਉਹਨਾਂ ਤੋਂ?
ਸਾਰੇ ਪਰੇਸ਼ਾਨ ਹੈ। ਅੱਜ ਮੈਂ ਮੰਨੋਗੇ, ਮੈਂ ਆਪਣੇ ਘਰ ਦੇ ਵਿੱਚ ਪੈਸੇ ਨਹੀਂ ਰੱਖ ਸਕਦੀ, ਮੈਂ ਆਪਣਾ ਘਰ ਛੋੜ ਕੇ ਕਿਤੇ ਜਾ ਨਹੀਂ ਸਕਦੀ ਕਿ ਹਾਏ ਕੁਛ ਹੋ ਨਾ ਜਾਏ, ਚੋਰੀ ਨਾ ਹੋ ਜਾਏ, ਕੁਛ ਲੁੱਟ ਖੋਹ ਨਾ ਹੋ ਜਾਏ, ਡਰ ਲੱਗਦਾ ਹੈ। ਸੋਨੇ ਦੀ ਵਾਲੀਆਂ ਤੱਕ ਉਤਾਰ ਕੇ ਰੱਖੀਆਂ ਹੋਈਆਂ ਨੇ, ਹੱਥਾਂ ਕੰਨਾਂ 'ਚ ਕੁਛ ਵੀ ਨਹੀਂ ਪਾ ਸਕਦੇ ਕਿ ਸਾਨੂੰ ਕੋਈ ਨਾ ਕੋਈ ਪਕੜ ਕੇ ਸਾਡੇ ਉਤਾਰ ਨਾ ਲਏ ਵਾਲੀਆਂ।
Rajpura ਦੀ ਜਨਤਾ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਇਹੀ ਕਹਿਣਾ ਚਾਹਾਂਗੇ ਕਿ ਜੋ ਸਹੀ ਹੈ ਉਹਦਾ ਸਾਥ ਦਿਓ।
ਨਾਮ ਹੈ ਤੁਹਾਡਾ?
ਮੇਰਾ ਕ੍ਰਿਸ਼ਨ ਕੁਮਾਰ।
ਤੁਸੀਂ ਆਮ ਪਾਰਟੀ ਛੱਡ ਕੇ Congress 'ਚ ਜੁਆਇਨ ਹੋਏ ਹੋ, ਕੀ ਕਾਰਨ ਹੈਗਾ?
ਬਾਜੀ ਦੇਖ ਹੀ ਰਹੇ ਹੋ ਤੁਸੀਂ, ਕੋਈ ਵਿਕਾਸ ਨਹੀਂ ਹੋਇਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਹੁਣ ਜਿਹੜਾ ਪਹਿਲਾ ਦੌਰ ਗਿਆ ਸੀਗਾ ਬਹੁਤ ਅੱਛਾ ਸੀਗਾ, ਤੇ ਜਿਹੜਾ ਅਸੀਂ ਹੁਣ ਲੋਕਾਂ ਦੇ ਨਾਲ ਚੱਲ ਕੇ ਸਾਰੇ ਪੰਜਾਬ ਨੇ ਹੀ ਵੋਟਾਂ ਪਾਤੀਆਂ ਇਹਨਾਂ ਨੂੰ, ਪਰ ਬਣਿਆ ਕੁਛ ਨਹੀਂ, ਬਣਿਆ ਕੁਛ ਨਹੀਂ। ਤੇ ਮੇਰੇ ਤੋਂ ਵੀ ਗਲਤੀ ਹੋਈ, ਮੈਂ ਵੀ ਇਹਨਾਂ ਦੇ ਨਾਲ ਲੱਗ ਗਿਆ ਸੀਗਾ ਜੀ, ਆਮ ਪਾਰਟੀ ਨਾਲ। ਪਰ ਹੁਣ ਮੈਂ ਕੰਬੋਜ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ, ਤੇ ਮੈਂ ਤਨ ਮਨ ਧਨ ਨਾਲ ਸੇਵਾ ਕਰਾਂਗਾ ਜੀ ਪਾਰਟੀ ਦੀ, ਇਹੀ ਕਹਿ ਸਕਦਾ ਜੀ।
2 ਸਾਲ ਹੋ ਗਏ ਨੀਲਾ ਮਿੱਤਲ ਨੂੰ ਐਮਐਲਏ ਬਣੀ ਨੂੰ, ਰਾਜਪੁਰੇ 'ਚ ਕਿੰਨੇ ਕੁ ਵਿਕਾਸ ਜਿਹੜੇ ਉਹ ਕੀਤੇ ਗਏ ਆ?
ਜੀ ਜੀ। ਮੈਂ ਕਹਿੰਦਾ ਇੱਥੇ ਜਿੰਨੇ ਕੁ ਬੰਦੇ ਖੜ੍ਹੇ ਆ ਜੀ, ਕੋਈ ਵੀ ਕਹਦੇ ਇੱਥੇ ਗੇੜਾ ਵੀ ਮਾਰਿਆ ਕਿਸੇ ਪਾਸੇ ਉਹਨਾਂ ਨੇ, ਕਿਸੇ ਵਾਰਡ 'ਚ ਵੀ ਗੇੜਾ ਮਾਰਿਆ ਜੀ, ਕੋਈ ਕੱਚੀ ਗਲੀਆਂ ਪੱਕੀਆਂ ਕਰਵਾ ਦੀਆਂ ਹੋਵੇਂ। 2 ਸਾਲ ਹੋ ਗਏ ਤਾਂ ਕਹਿੰਦੇ ਸੀਗੇ ਅਸੀਂ ਦਿਨਾਂ ਦਿਨਾਂ 'ਚ ਤਰੱਕੀ ਕਰਾ ਦਾਂਗੇ। ਹੁਣ ਵੀ ਦੇਖ ਲਓ ਪਿੱਛੇ ਜਾ ਕੇ ਕੱਚਾ ਪਿਆ ਜੀ ਸਾਰਾ। ਸਾਡਾ ਨਹੀਂ ਬਾਕੀਆਂ ਦਾ ਵੀ, ਸਾਡਾ ਨਹੀਂ ਬਾਕੀਆਂ ਦਾ ਵੀ ਕੱਚਾ ਹੀ ਪਿਆ ਜੀ, ਦੇਖ ਲਓ, ਕੋਈ ਵਿਕਾਸ ਨਹੀਂ ਹੋਇਆ ਜੀ।
ਅੱਜ ਤੁਸੀਂ ਸ਼ਾਮਿਲ ਹੋਇਆ, ਕੰਬੋਜ ਸਾਹਿਬ ਨੇ ਤੁਹਾਨੂੰ ਇੱਕ ਵੱਡਾ ਅਹੁਦਾ ਵੀ ਦੇਣ ਲਈ ਕਹਿ ਪ੍ਰਧਾਨ ਜੀ ਨੂੰ, ਕਿਆ ਕਹਿਣਾ ਚਾਹੋਗੇ?
ਮੈਂ ਬੜਾ ਧੰਨਵਾਦ ਕਰਦਾ ਜੀ, ਤੇ ਪੂਰਾ ਜਿੰਨੇ ਵੀ ਮੇਰੇ ਮੈਂਬਰ ਹੈ ਤੇ ਮੇਰੇ ਨਾਲ ਵਾਲੇ ਆ, ਸਾਰੇ ਸੇਵਾ ਕਰਨਗੇ ਇਸ ਤਰ੍ਹਾਂ
ਹੋਰ ਜਿਹੜੇ ਸਾਥੀ ਤੁਹਾਡੇ ਆਮ ਆਦਮੀ ਪਾਰਟੀ ਚਲੇ ਗਏ ਸੀ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਜੀ। ਉਹ ਸਾਰੇ ਵਾਪਸ ਆਉਣਗੇ ਜੀ, ਅੱਜ ਟਾਈਮ ਨਾ ਹੋਣ ਕਰਕੇ ਕਈ ਬੰਦੇ ਆਏ ਨਹੀਂ ਹੈਗੇ ਜੀ, ਤੇ ਬਾਕੀ ਸਾਰੇ ਵਾਪਸ ਆਉਣਗੇ, ਕੰਬੋਜ ਸਾਹਿਬ ਦੀ ਪੂਰੀ ਸੇਵਾ ਕਰਨਗੇ, Congress ਪਾਰਟੀ ਦੀ ਪੂਰੀ ਸੇਵਾ ਕਰਨਗੇ।
ਕਿੰਨੇ ਕਿੰਨੇ ਕੁ ਸ਼ਾਮਿਲ ਹੋਏ ਨੇ ਅੱਜ Congress ਪਾਰਟੀ?
ਅੱਜ ਲਾ ਕੇ ਚੱਲੋ ਜੀ 100 100 100 100 125 ਹੋਣੇ।
ਮੈਨੂੰ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਦੇ ਉੱਤੇ ਜੋ ਬੋਬੀ ਜੀ, ਕ੍ਰਿਸ਼ਨ ਜੀ, ਪਿਛਲੇ ਸਮੇਂ ਦੌਰਾਨ ਇਹ ਸਾਰੇ ਪਰਿਵਾਰ ਸੀ ਜਿਹੜੇ ਉਹ ਗੁੰਮਰਾਹ ਹੋ ਗਏ ਸੀਗੇ, ਇਹ ਆਮ ਆਦਮੀ ਪਾਰਟੀ ਕੰਨੀ ਚਲੇ ਗਏ ਸੀ ਤੇ bjp ਕੰਨੀ ਕੁਝ ਚਲੇ ਗਏ ਸੀ। ਪਰ ਮੈਂ ਕਹਿੰਦਾ ਵੀ ਦੇਰ ਆਏ ਦਰੁਸਤ ਆਏ। ਹੁਣ ਬਹੁਤ ਜ਼ਿਆਦਾ ਪਤਾ ਚੱਲ ਗਿਆ ਇਸ ਗੱਲ ਦਾ, ਕਿਉਂਕਿ ਪਿਛਲੇ ਤੁਸੀਂ ਪੂਰੇ ਪੰਜਾਬ 'ਚ ਹੀ ਦੇਖਦੇ ਹੋਣੇ ਕਿ ਕਿੰਨੇ ਜਿਹੜੇ ਲੋਕ ਸੀਗੇ ਦੂਜੀਆਂ ਪਾਰਟੀਆਂ 'ਚ ਚਲੇ ਗਏ, ਉਹ ਵਾਪਸ ਜਿਹੜੇ ਆਣੇ ਆ ਉਹ ਸ਼ੁਰੂ ਹੋ ਗਏ, ਚਾਹੇ ਉਹ bjp ਤੋਂ ਆਉਣੇ ਸ਼ੁਰੂ ਹੋ ਗਏ, ਚਾਹੇ ਉਹ Congress ਪਾਰਟੀ ਮਤਲਬ ਕਿ ਆਮ ਆਦਮੀ ਪਾਰਟੀ ਤੋਂ ਆਉਣੇ ਸ਼ੁਰੂ ਹੋ ਗਏ। ਸੋ ਅੱਜ ਤੁਸੀਂ ਇਹ ਦੇਖਦੇ ਹੋ ਵੀ ਗਰਾਊਂਡ ਲੈਵਲ 'ਤੇ ਆਮ ਆਦਮੀ ਪਾਰਟੀ ਪਿਛਲੇ 2 ਸਾਲ 'ਚ ਕੱਖ ਵੀ ਨਹੀਂ ਕਰ ਸਕੀ। ਆਪਾਂ ਰਾਜਪੁਰੇ ਦਾ ਹੀ ਹਾਲ ਦੇਖ ਲਈਏ ਕਿ ਰਾਜਪੁਰੇ ਦਾ ਚਾਹੇ ਕੋਈ ਪਿੰਡ ਹੋਵੇ, ਚਾਹੇ ਕੋਈ ਸ਼ਹਿਰ ਦਾ ਕੋਈ ਵੀ ਕੋਨਾ ਹੋਵੇ, ਕਿਤੇ ਵੀ ਕੁਛ ਨਜ਼ਰ ਨਹੀਂ ਆਉਂਦਾ ਹੈਗਾ। ਸਵੈ ਉਰੇ ਕੀ ਹੋ ਰਿਹਾ ਹੈਗਾ? ਲੁੱਟਾਂ ਖਸੁੱਟਾਂ ਹੋ ਰਹੀਆਂ ਇੱਥੇ, ਚੋਰੀਆਂ ਡਾਕੇਬਾਜ਼ੀ ਹੋ ਰਹੀ ਹੈਗੀ ਆ, ਕਰਪਸ਼ਨ 'ਚ ਵਾਧਾ ਹੋ ਰਿਹਾ। ਚਾਹੇ ਤੁਸੀਂ ਥਾਣਿਆਂ 'ਚ ਚਲੇ ਜਾਓ, ਚਾਹੇ ਤੁਸੀਂ ਤਹਿਸੀਲਾਂ 'ਚ ਚਲੇ ਜਾਓ, ਚਾਹੇ ਵੀਡੀਓ ਦਫ਼ਤਰ ਚਲੇ ਜਾਓ, ਚਾਹੇ ਬਿਜਲੀ ਦੇ ਦਫ਼ਤਰ ਚਲੇ ਜਾਓ, ਕਿਸੇ ਵੀ ਆਫਿਸ 'ਚ ਚਲੇ ਜਾਓ, ਕੋਈ ਇੱਕ ਆਦਮੀ ਇਹ ਕਹਿ ਨਹੀਂ ਸਕਦਾ ਕਿ ਮੈਂ ਬਿਨਾਂ ਪੈਸੇ ਦੇ ਕੇ ਕੰਮ ਕਰਾ ਕੇ ਆਇਆ ਹੈਗਾ।
ਜਿੱਥੇ ਇਹੀ ਨੀਨਾ ਮਿੱਤਲ ਆ ਜਿਹੜੇ ਇਹ ਸਾਡੀਆਂ ਕੁੜੀਆਂ ਨੂੰ ਗੁੰਮਰਾਹ ਕਰਦੀ ਹੁੰਦੀ ਸੀ, ਤੇ ਅੱਜ ਮੈਂ ਇਹਨਾਂ ਨੂੰ ਪੁੱਛਿਆ ਕਿ ਵੀ ਭਾਈ ਲਿਆਓ, ਪਹਿਲਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਕੋਈ ਪੈਸੇ ਮਿਲ ਗਏ ਹੋਣੇ, ਮੈਨੂੰ ਵੀ ਦੇ ਦਿਓ ਵਿੱਚੋਂ ਹਿੱਸਾ। ਹੈਂ, ਇਹ ਕਹਿੰਦੀ ਹਿੱਸਾ ਤਾਂ ਸਾਨੂੰ ਦੂਰ ਦਾ ਮਿਲਣ ਦੀ ਦੂਰੀ ਦੂਰ ਦੀ ਗੱਲ ਹੈ, ਸਾਨੂੰ ਤਾਂ ਕਦੇ ਮਿਲਣ ਨਹੀਂ ਆਈ, ਸਾਡੀ ਤਾਂ ਕਦੇ ਸਮੱਸਿਆ ਨਹੀਂ ਆਈ। ਹੁਣ ਮੈਨੂੰ ਅੱਜ ਹੀ ਮੈਂ ਬੈਠਾ ਸੀ ਆਪਣੇ ਆਫਿਸ 'ਚ ਤੇ ਕੋਈ ਬੰਦੇ ਆਏ ਤੇ ਮੈਂ ਕਿਹਾ ਵੀ ਤੁਸੀਂ ਮੇਰੇ ਕੋਲ ਬਾਰ-ਬਾਰ ਆਈ ਜਾਂਦੇ ਆ, ਮੈਂ ਤੁਹਾਨੂੰ ਕਿਹਾ ਕਿ ਜਿਹੜਾ ਐਮਐਲਏ ਦਾ ਦਫ਼ਤਰ ਆ ਹੁਣ ਦੂਜੇ ਪਾਸੇ ਨੂੰ ਚਲਿਆ ਗਿਆ ਤੇ ਤੁਸੀਂ ਉੱਧਰ ਨੂੰ ਜਾਓ, ਤੁਸੀਂ ਕੋਰਟ ਰੋਡ ਤੇ। ਉਹ ਕਹਿੰਦੇ ਜੇ ਅਸੀਂ 9 ਵਾਰ ਜਾਏ ਸਾਨੂੰ ਉਹ ਮਿਲੇ ਹੀ ਨਹੀਂ ਹੈਗੇ। ਠੀਕ ਹੈ ਨੀ? ਤੇ ਅੱਗੇ ਤਾਂ ਇਹ ਬੜੀਆਂ ਗੱਲਾਂ ਮਾਰਿਆ ਕਰਦੀ ਸੀ ਆ ਕੇ ਜੀ, ਹੈਂ ਜੀ, ਵੀ ਐਮਐਲਏ ਤੋਂ ਬਿਨਾਂ ਤਾਂ ਉਰੇ ਕੁਝ ਹੋ ਨਹੀਂ ਸਕਦਾ ਜੀ। ਤੇ ਇਹ ਜਿਹੜੀਆਂ ਚੋਰੀਆਂ ਡਾਕੇ ਜਿੰਨੇ ਵੀ ਕੁਝ ਹੋ ਰਿਹਾ, ਕਰਪਸ਼ਨ ਹੋ ਰਹੀ ਆ, ਇਟ ਮੀਨ ਫਿਰ ਐਮਐਲਏ ਦੀ ਮਰਜ਼ੀ ਨਾਲ ਹੀ ਹੋ ਰਿਹਾ ਨਾ ਸਾਰਾ ਕੁਝ। ਤੁਹਾਡੇ ਕੋਲ ਹੀ ਕਿਹਾ ਕਰਦੀ ਸੀ ਨਾ ਵੀ ਲਓ ਜੀ ਚੱਪਲ ਚੋਰੀ ਨਹੀਂ ਹੋ ਸਕਦੀ ਐਮਐਲਏ ਤੋਂ ਬਿਨਾਂ, ਤਾਂ ਫਿਰ ਅੱਜ ਤਾਂ ਜਿਹੜੀ ਜੀ ਉਰੇ ਜਿੰਨੀਆਂ ਲੁੱਟਾਂ ਹੋ ਰਹੀਆਂ ਹੈਗੀਆਂ, ਜਿੰਨੇ ਕਰਪਸ਼ਨ ਹੋ ਰਹੀ ਹੈਗੀ ਆ, ਜਿੰਨਾ ਨਸ਼ਾ ਵਿਕ ਰਿਹਾ ਹੈਗਾ, ਜਿੰਨੇ ਹੋਰ ਉਰੇ ਦਾਦਾਗਿਰੀ ਹੋ ਰਹੀ ਹੈਗੀ ਆ, ਲੋਕਾਂ ਦੇ ਕਿਰਪਾਨਾਂ ਚੱਲ ਰਹੀਆਂ, ਉਰੇ ਲੋਕਾਂ ਦੇ ਮਰਡਰ ਹੋ ਰਹੇ ਆ, ਇਹ ਸਾਰਾ ਐਮਐਲਏ ਦੀ ਮਿਲੀ ਭੁਗਤ ਨਾਲ ਹੀ ਹੋ ਰਿਹਾ ਹੋਏਗਾ, ਇਹ ਉਹਦੀ ਮਰਜ਼ੀ ਨਾਲ ਹੋ ਰਿਹਾ ਹੋਏਗਾ ਇਹ। ਸੋ ਮੈਂ ਤਾਂ ਇੱਕ ਗੱਲ ਕਹਿਣਾ ਵੀ ਦੇਖੋ ਰਾਜਪੁਰੇ ਦੇ ਲੋਕ ਬੜੇ ਅੱਛੇ ਲੋਕ ਆ, ਜੇ ਇਹ ਵਿਚਾਰੇ ਤੁਹਾਡੇ ਟਰੈਪ 'ਚ ਆ ਗਏ, ਤੁਹਾਡੀਆਂ ਗੱਲਾਂ 'ਚ ਆ ਗਏ, ਤਾਂ ਤੁਸੀਂ ਬਦਲਾ ਕਿਉਂ ਲੈ ਰਹੇ ਹੋ ਇਹਨਾਂ ਤੋਂ? ਤੁਹਾਨੂੰ ਇਹਨਾਂ ਦੀ ਜੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਮੈਂ 10 ਸਾਲ ਐਮਐਲਏ ਰਿਹਾ, ਕਦੇ ਕੋਈ ਆ ਕੇ ਬੰਦਾ, ਕੋਈ ਆਫੀਸਰ ਕਿਆ ਕੋਈ ਮੁਲਾਜ਼ਮ ਨੂੰ ਮੈਂ ਫੜਕਣ ਦਿੱਤਾ ਕਿਸੇ ਨੂੰ ਨਜਾਇਜ਼? ਮੈਂ ਕਰੋਨਾ ਦੇ ਵਿੱਚ ਵੀ ਇੱਥੇ ਸਾਡੀਆਂ ਦੁਕਾਨਾਂ ਜਿਹੜੀਆਂ ਹੈਗੀਆਂ ਉਹ ਖੁਲ੍ਹਾਉਂਦਾ ਰਿਹਾ ਸੀਗਾ ਤਾਂ ਕਿ ਲੋਕ ਆਪਣੀ ਰੋਟੀ ਰੋਜੀ ਕਮਾ ਕੇ ਖਾਣ। ਮੈਂ ਤੁਹਾਨੂੰ ਦੱਸਾਂ ਤੇ ਕਿਸੇ ਇੱਕ ਵੀ ਘਰ ਦੇ ਵਿੱਚ ਅਸੀਂ ਕਿਸੇ ਬੰਦੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਅੱਜ ਤੁਸੀਂ ਇਹ ਦੇਖੋ, ਤੁਸੀਂ ਲੋਕ ਅੱਜ ਦਾ ਕੋਈ ਕਰੋਨਾ ਨਹੀਂ ਹੈ, ਕੁਛ ਨਹੀਂ ਹੈ, ਲੋਕ ਤਾਂ ਅੱਜ ਹੀ ਭੁੱਖੇ ਮਰ ਰਹੇ ਹੈਗੇ ਇੱਥੇ। ਚਾਹੇ ਤੁਸੀਂ ਮੇਰੇ ਕੋਲ ਆਟੋ ਵਾਲੇ ਆ ਕੇ ਗਏ ਆ, ਉਹ ਚੀਕਾਂ ਮਾਰ ਕੇ ਗਏ ਹੈਗੇ ਆ, ਤਾਂ ਹਰ ਵਰਗ ਮਤਲਬ ਕਿ all people are crying in the Rajpura, ਸਾਰੀ ਤਰ੍ਹਾਂ ਮਤਲਬ ਕਿ ਲੁੱਟ ਖਸੁੱਟ ਹੋ ਰਹੀ ਆ ਤੇ ਦਾਦਾਗਿਰੀ ਕਰਦੇ ਆ, ਫੋਨ ਮਾਰ ਕੇ ਲੋਕਾਂ ਨੂੰ ਡਰਾਉਂਦੇ ਆ, ਧਮਕਾਉਂਦੇ ਆ, ਬੁਲਾ ਕੇ ਪੈਸੇ ਲੈਂਦੇ ਆ ਆਪਣੇ ਦਫ਼ਤਰਾਂ ਦੇ ਵਿੱਚ। ਕੋਈ ਗੱਲ ਨਹੀਂ, ਮੇਰੇ ਇੱਕ ਇੱਕ ਗੱਲ ਧਿਆਨ ਦੇ ਵਿੱਚ ਹੈ। ਮੈਂ ਤੁਹਾਨੂੰ ਦੱਸਾਂ, ਜੇ ਕੋਈ ਕਹੇ ਨਾ ਵੀ ਕੋਈ ਦੱਸਦਾ ਨਹੀਂ ਹੈਗਾ, ਜੇ ਅਸੀਂ ਵੀ ਜੇ ਕਿਤੇ ਜਾ ਕੇ ਮੂੰਗੀ ਦੀ ਦਾਲ ਨਾਲ ਵੀ ਜੇ ਰੋਟੀ ਖਾਂਦੇ ਨਾ, ਉਹ ਵੀ ਅਗਲੇ ਦਾ ਕੇ ਦੱਸ ਦਿੰਦੇ ਆ ਵੀ ਉੱਥੇ ਜੀ ਅੱਜ ਆਹ ਖਾ ਕੇ ਗਿਆ ਹੈਗਾ। ਤੁਸੀਂ ਕੀ ਕਰ ਰਹੇ ਹੋ ਇਹ ਤੁਹਾਡਾ ਭੁਲੇਖਾ ਵੀ ਤੁਹਾਨੂੰ ਨਹੀਂ ਪਤਾ, ਠੀਕ ਹੈ ਨਹੀਂ? ਇਹੀ ਮੁਲਾਜ਼ਮ ਸਾਰਾ ਕੁਝ ਅੱਜ ਵੀ ਦੱਸ ਰਹੇ ਆ ਤੇ ਇੱਕ ਇੱਕ ਗੱਲਾਂ ਨੋਟ ਹੋ ਰਹੀਆਂ। ਮੈਂ ਤੁਹਾਨੂੰ ਦੱਸਾਂ, ਬੱਚੇ ਤਾਂ ਸਾਡੇ ਹੀ ਆ ਉਹ ਜਿਹੜੇ ਲੱਗੇ ਹੋਏ ਆ, ਚਾਹੇ ਕੋਈ ਐਸਆਈ ਲੱਗਿਆ, ਚਾਹੇ ਮੁਨਸ਼ੀ ਲੱਗਿਆ, ਸਾਡੇ ਕਿਤੇ ਲੱਗੇ ਆ।
ਕੰਬੋਜ ਸਾਹਿਬ, ਦੀਵਾਲੀ
ਮੇਰੇ ਸਿਰ 'ਤੇ ਤਾਂ ਮੌਜਾਂ ਕੀਤੀਆਂ ਉਹਨਾਂ ਨੇ, ਤੇ ਇੱਕ ਰੁਪਈਏ ਦਾ ਸਾਨੂੰ ਮਤਲਬ ਕਹਿ ਦਾ ਵੀ ਸਾਡੇ 'ਤੇ ਕੋਈ ਇਲਜ਼ਾਮ ਨਹੀਂ ਲਾ ਸਕਦਾ, ਅਸੀਂ ਰਵਾਦਾਰ ਨਹੀਂ ਹੈ, ਤੇ ਉਹ ਸਾਰਾ ਕੁਝ ਸਾਨੂੰ ਦੱਸਦੇ ਆ। ਉਹ ਮੈਂ ਤੁਹਾਨੂੰ ਦੱਸਾਂ।
ਕੋਈ ਗੱਲ ਨਹੀਂ, ਮੈਂ ਕਿਹਾ ਭਾਈ ਹਲੇ ਤੁਸੀਂ ਸਬਰ ਦਾ ਪਿਆਲਾ ਹੈਗਾ, ਤੁਸੀਂ ਟਾਈਮ ਕੱਟ ਲਓ, the when time will come we will give the answer.
ਕਿੰਨੇ ਕਿੰਨੇ ਕੁ ਪਰਿਵਾਰ ਜਿਹੜੇ ਸ਼ਾਮਲ ਹੋਏ ਨੇ congress ਪਾਰਟੀ?
ਅੱਜ ਤਾਂ ਮੇਰਾ ਖਿਆਲ ਸੈਂਕੜੇ ਆ, ਤੁਹਾਡੇ ਸਾਹਮਣੇ ਹੀ ਆ ਜਿਹਨੇ ਜਿਹਨੇ ਪੂਰੇ ਇਲਾਕੇ ਦੇ ਲੋਕ ਜਿਹੜੇ ਇੱਧਰੋਂ।
ਕੰਬੋਜ ਸਾਹਿਬ, ਦੀਵਾਲੀ ਤੋਂ ਪਹਿਲਾਂ ਤੁਸੀਂ ਖੁੱਲਾ ਚੈਲੰਜ ਕਰਕੇ ਗਏ ਸੀ ਕਿ ਇਸ ਵਾਰ ਲਾ ਕੇ ਦਿਖਾਓ ਪਟਾਕੇ। ਤੁਸੀਂ ਖਬਰਾਂ ਦੇਖ ਲਈਆਂ ਹੋਣੀਆਂ, ਕਿਆ ਕਹਿਣਾ ਚਾਹੋਗੇ ਇਸ ਬਾਰੇ?
ਨਹੀਂ ਨਹੀਂ, ਫਿਰ ਦੇ ਉਹ ਜਿਨ੍ਹਾਂ ਨੇ ਪਟਾਕੇ ਲਾਏ ਆ ਉਹ ਰੋਂਦੇ ਆਏ ਆ। ਮੈਂ ਤੁਹਾਨੂੰ ਦੱਸਾਂ, ਮੈਂ ਤਾਂ ਹਰਾ ਮੈਂ ਹੁਣ ਤੁਹਾਡੇ ਸਾਹਮਣੇ ਗੱਲ ਕਰਦੇ ਕਿਹਾ, ਮੈਂ ਤਾਂ ਇਹੀ ਕਹਿਣਾ ਵੀ ਉਹ ਰੱਬ ਦਾ ਨੂੰ ਵੀ ਯਾਦ ਰੱਖੋ ਮਾੜਾ ਮੋਟਾ। ਮੈਂ ਤੁਹਾਨੂੰ ਦੱਸਾਂ, ਇਹ ਇੱਥੇ ਹੀ ਭੁਗਤਣਾ ਪੈਣਾ। ਮੈਂ ਤੁਹਾਨੂੰ ਦੱਸਦਾ, ਭੁਲੇਖੇ 'ਚ ਨਾ ਰਹਿਓ। ਮੈਂ ਤੁਹਾਨੂੰ ਦੱਸਾਂ, ਅਸੀਂ ਬਹੁਤ, ਮੇਰੀ ਗੱਲ ਸੁਣੋ, ਇਹ ਤਾਂ ਉਦੋਂ ਜੰਮੇ ਨਹੀਂ ਸੀ ਜਦ ਤਾਂ ਮੈਂ ਰਾਜਨੀਤੀ 'ਚ ਖੜਦਾ ਆਇਆ। ਪੰਜਾਬ 'ਚ ਕੀ, ਨਾਰਥਰਨ ਇੰਡੀਆ 'ਚ ਸਭ ਤੋਂ ਛੋਟੀ ਉਮਰ ਦਾ ਸੀ when I contested the parliament election in 1989। 1999 'ਚ ਮੈਂ ਸਟੂਡੈਂਟ ਪੋਲਿਟਿਕਸ 'ਚੋਂ ਨਿਕਲ ਕੇ ਅਦਾ ਆਇਆ। ਟੈਰਰਿਜ਼ਮ ਦਾ ਟਾਈਮ ਮੈंने ਦੇਖਿਆ, ਬੜੀਆਂ ਲੜਾਈਆਂ ਲੜੀਆਂ। ਮੈਂ ਤੁਹਾਨੂੰ ਦੱਸਾਂ ਹੈਂ ਜੀ, ਉਹਨਾਂ ਲੜਾਈਆਂ 'ਚੋਂ ਨਿਕਲ ਕੇ ਅਸੀਂ ਮਤਲਬ ਇੱਥੇ ਤੱਕ ਆਏ। ਅਸੀਂ ਬੜੇ ਹਾਲਾਤ ਦੇਖੇ ਆ, ਉਤਰਾਅ ਚੜ੍ਹਾਅ ਦੇਖੇ। ਤੁਸੀਂ ਤਾਂ ਦੇਖਿਆ ਹੀ ਕੁਛ ਨਹੀਂ ਹੈ। ਤੁਸੀਂ ਲੋਕਾਂ ਨੂੰ ਦਾਬੇ ਮਾਰਦੇ ਫਿਰਦੇ ਹੋ। ਤੁਸੀਂ ਜੇ ਤੁਸੀਂ ਲੈਣਾ ਤਾਂ ਜੇ ਕਿਸੇ ਨਾਲ ਤੁਹਾਡੀ ਨਿੱਜੀ ਹੈਗੀ ਹੈ ਤਾਂ ਉੱਤਰੋਂ ਮੈਦਾਨ 'ਚ ਆ ਕੇ ਤੁਸੀਂ ਲੜਾਈ ਲੜੋ। ਬੜੇ ਫੋਰਮ ਹੈਗੇ ਜਿੱਥੇ ਤੁਹਾਨੂੰ ਗੱਲ ਕਰਨ ਦਾ ਮਤਲਬ ਕਹਿਣ ਦਾ ਵੀ ਤੁਹਾਨੂੰ ਗੱਲ ਕਰਨੀ ਚਾਹੀਦੀ ਆ। ਹਰ ਇੱਕ ਨੂੰ ਤੁਸੀਂ ਦਾਬਾ ਮਾਰਦੇ ਆ, ਕਿਸੇ ਨੂੰ ਕੁਛ ਕਰਦੇ ਆ, ਬੁਲਾ ਬੁਲਾ ਕੇ ਉਹਨਾਂ ਤੋਂ ਜੇਬਾਂ 'ਚੋਂ ਪੈਸੇ ਕਢਾਉਂਦੇ ਆ। ਹਰ ਇੱਕ ਦੱਸੀ ਜਾਂਦਾ, ਨੋਟ ਕਰਿਆ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਕੋਈ ਗੱਲ ਨਹੀਂ, ਤੁਸੀਂ ਯਾਰ ਨੋਟ ਕਰਾ ਕੇ ਰੱਖੋ, ਮੈਨੂੰ ਦੱਸ ਦਿਓ ਤੁਸੀਂ।
ਕੰਬੋਜ ਸਾਹਿਬ, ਜਿੱਦਾਂ ਪਿਛਲੇ ਦਿਨੋਂ congress ਦੇ ਕੁਝ ਕੌਂਸਲਰ ਆਮ ਆਦਮੀ ਪਾਰਟੀ ਚਲੇ ਗਏ ਸੀ, ਉਧਰੋਂ ਸਵਾਦ ਲੈ ਕੇ ਵਾਪਸ ਆ ਗਏ ਤੁਹਾਡੇ ਕੋਲ congress 'ਚ। ਪਿਛਲੇ ਦਿਨੋਂ ਮੋਨੂ ਜੀ ਵੀ ਉਧਰ ਚਲੇ ਗਏ ਆ ਆਮ ਆਦਮੀ ਪਾਰਟੀ, ਕਿਆ ਕਹਿਣਾ ਚਾਹੋਗੇ, ਕਿਆ ਕਾਰਨ?
ਤੁਸੀਂ ਪਹਿਲਾਂ ਮੈਨੂੰ, ਮੈਂ ਤਾਂ ਇੱਕ ਦੱਸਦਾ ਤੁਹਾਨੂੰ, ਮੈਂ ਤਾਂ ਪਿਛਲੇ 2 ਸਾਲ ਤੋਂ ਕਿਤੇ ਮੋਨੂ ਨੂੰ ਕਿਤੇ ਮੀਟਿੰਗ 'ਚ ਦੇਖਿਆ ਨਹੀਂ ਸੀ ਆਏ ਨੂੰ। ਮੇਰੇ ਤੋਂ ਤਾਂ ਉਹ 2 ਸਾਲ ਦਾ ਹੀ ਗਿਆ ਹੋਇਆ ਸੀਗਾ ਉਹ, ਠੀਕ ਹੈ ਜੀ। ਸੋ ਕੋਈ ਫਰਕ ਨਹੀਂ ਹੈ, ਸਾਡੀ ਮਿਊਨਿਸਪਲ ਕੌਂਸਲ ਕਾਇਮ ਆ, ਨਾ ਇਹ ਹਿੱਲਣੀ ਆ, ਨਾ ਐਵੇਂ ਕਿਸੇ ਦਾ ਭੁਲੇਖਾ ਨਹੀਂ ਰਹਿਣਾ ਚਾਹੀਦਾ। ਮੈਂ ਤੁਹਾਨੂੰ ਦੱਸਾਂ, ਇਹ ਟਾਈਮ ਆਉਂਦੇ ਜਾਂਦੇ ਰਹਿੰਦੇ ਹੈਗੇ ਆ, ਤਾਂ ਕਿਸੇ ਦਾ ਭੁਲੇਖਾ ਨਹੀਂ ਰਹਿਣਾ ਚਾਹੀਦਾ ਹੈਗਾ। ਪਹਿਲਾਂ ਵੀ ਇੱਕ ਉਹ ਸੋਨੂ ਸੀਗਾ ਆਇਆ ਹੈ ਜੀ, ਹੁਣ ਸੋਨੂ ਤੋਂ ਲੋਕਾਂ ਨੇ ਖਹਿੜਾ ਛਡਾਇਆ, ਉਹ ਮੋਨੂ ਆ ਗਿਆ। ਮੈਂ ਤੁਹਾਨੂੰ ਦੱਸਾਂ, ਇਹ ਤਾਂ ਇਹੀ ਕੰਮ ਚੱਲੀ ਜਾਣਾ ਸੋਨੂ ਮੋਨੂ ਦੇ ਆਲੇ ਦੁਆਲੇ ਹੈ ਜੀ। ਤੇ ਲੋਕਾਂ ਦਾ ਸਾਡਾ ਇੰਨਾ ਵਧੀਆ ਪ੍ਰਧਾਨ ਆ ਔਰ ਕਮੇਟੀ ਦਾ ਜਿਹੜਾ ਸਾਰੇ ਕੌਂਸਲਰ ਉਹਦੇ ਨਾਲ ਆ, ਯੂਨਾਈਟ ਆ, don't worry, ਲੋਕਾਂ ਦੀ ਸੇਵਾ ਕਰਾਂਗੇ, ਇਲਾਕੇ ਦੇ ਵਿੱਚ ਲੋਕਾਂ ਦੇ ਨਾਲ ਆ ਅਸੀਂ।
ਸੋ ਦੱਸ ਦਈਏ ਕਿ 2024 ਤੋਂ ਪਹਿਲਾਂ ਰਾਜਪੁਰਾ ਦੇ ਵਿੱਚ congress ਨੂੰ ਵੱਡਾ ਬਲ ਮਿਲਦਾ ਹੈ, ਉੱਥੇ ਹੀ ਆਮ ਆਦਮੀ ਪਾਰਟੀ ਅਤੇ bjp ਪਾਰਟੀ ਨੂੰ ਵੱਡਾ ਝਟਕਾ ਵੀ ਲੱਗਦਾ ਹੈ, ਕਿਉਂਕਿ ਦੋਹਾਂ ਪਾਰਟੀਆਂ ਦੇ ਵਰਕਰ ਤੇ ਆਗੂ ਜਿਹੜੇ ਨੇ ਅੱਜ congress ਪਾਰਟੀ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਾਰਟੀਆਂ ਦੇ ਵਿੱਚ ਹੋਰ ਕਿਹੜੇ ਬਦਲਾਵ ਹੁੰਦੇ ਨੇ।